ਲਓ ਸਾਹਮਣੇ ਮੇਰੇ ਵੀਰੋ ਰੇਡ ਪੈ ਰਹੀ ਹੈ। ਹਰਪਾਲ ਬਾਬਾ ਕਹਿੰਦੇ ਇਸ ਸਮੇਂ ਕਬੱਡੀ ਪਾ ਰਿਹਾ, ਹਰਪਾਲ ਸਿੰਘ ਨਾਮ ਹੈ। ਤੇ ਇਧਰਲੇ ਪਾਸੇ ਵੇਖੀਏ ਫੇਰ ਖੁੱਚ ਪੱਟ ਲਈ ਹੈ। ਤੇ ਆਓ ਦੇਖ, ਆਓ ਦੇਖ, ਨੱਚਦਾ ਟੱਪਦਾ ਬਾਬਾ ਹਰਪਾਲ ਆਉਂਦਾ, ਸੁੰਦਰ ਜੂੜੇ ਤੇ ਬੱਧਿਆ ਹੋਇਆ ਰੁਮਾਲ ਹੈ। ਚੱਲ ਵੀ ਬਾਬਾ ਪਾ ਰੇਡ ਸਾਹਮਣੇ, ਬਾਬਾ ਜਗੀਰਾ ਖੜ ਗਿਆ ਉਸਤਾਦ ਜੀ।
ਇਧਰ ਇਸੇ ਧਰਤੀ ਦਾ ਜੰਮਪਲ ਭਜਨ ਕਹਿੰਦੇ ਸਿਕਰੀ ਆ। ਪਹਿਲਾਂ ਹੀ ਉਂਗਲ ਖੜ੍ਹੀ ਕਰੀ ਆਉਂਦਾ, ਪਹਿਲਾਂ ਹੀ ਉਂਗਲ ਖੜ੍ਹੀ ਕਰੀ ਆਉਂਦਾ, ਹਟ ਜਾਓ ਪਾਸੇ। ਆ ਬੱਲੇ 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 ਬੱਲੇ, ਬੁੱਢਿਆਂ ਦੇ ਧੌਲੇ ਧੁੱਪੇ ਖੜ ਕੇ ਨਹੀਂ ਆ ਗਏ। ਇਹ ਤਾਂ ਗੱਲਾਂ ਕੰਮ ਦੀਆਂ ਕਦੋਂ ਦੇ ਚਲਾ ਗਏ। ਉਹ ਭਜਨ ਸਿੱਕਰੀ ਵਾਲਾ ਪੈਂਦਾ ਮੁੱਕੀਆਂ ਲੈ ਲੈ ਕੇ, ਆ ਪੈਂਦਾ ਮੁੱਕੀਆਂ ਲੈ ਲੈ ਕੇ, ਪਰ ਮੂਹਰੇ ਚੰਦਰੀਵਾਰ ਦਾ ਜਾਫਾ ਆਹ ਕੀ ਕਰਦਾ? ਅੱਜ ਛੱਡ ਦੇ ਭਾਬੀਏ ਮੈਨੂੰ, ਮੈਂ ਫੇਰ ਨਹੀਂ ਮਖੌਲ ਕਰਦਾ। ਮੇਰੇ ਜੇਠ ਦੀ ਗਿੱਚੀ ਤੇ ਲੋਕੋ ਵੇ ਛਿੱਤਰਾਂ ਦਾ ਮੀਂਹ ਵਰ੍ਹਦਾ। ਆ ਬਾਬੇ ਨੇ ਕਹਿੰਦੇ ਧੌਣ ਵੀ ਤੱਤੀ ਕਰਤੀ ਤੇ ਜੱਫਾ ਵੀ ਚੋਟੀ ਦਾ ਲਾਤਾ। ਬੱਗਿਆ ਕਰ ਗੱਲ, ਇਹ ਹਾਸੇ ਖੇਡੇ ਵਾਲਾ ਇੱਕ ਦਿਲ ਨੂੰ ਕਹਿੰਦੇ ਛੂਹਣ ਵਾਲਾ ਮੈਚ ਚੱਲਦਾ। ਕਰ ਗੱਲ ਪੈਂਦੀ ਹੋਈ ਕਬੱਡੀ ਦੀ।
ਹਾਏ ਹਾਏ, ਇਹ ਵੀ ਪਿੰਡ ਵਾਲੇ ਲੱਗਦੇ ਮੈਨੂੰ। ਲਓ ਸਾਹਮਣੇ ਰੇਡ ਪੈ ਰਹੀ ਹੈ। ਉਧਰਲੇ ਪਾਸੇ ਹਰਪਾਲ ਬਾਬਾ ਵੀ ਖੜ ਗਿਆ ਮੇਰੇ ਵੀਰੋ। ਹੁਣ ਦੇਖੀਏ ਵੀ ਕਿਹੜਾ ਡੱਕਦਾ ਹੈ, ਕਿਹੜਾ ਰੱਖਦਾ ਕਿ ਹੜ ਵੇ ਬਾਬਲਾ ਹੜ ਵੇ, ਮੇਰਾ ਮਾਝੇ ਸਾਕ ਨਾ ਕਰ ਵੇ, ਮਾਝੇ ਦੇ ਜੱਟ ਭੈੜੇ ਸੁਣੀਦੇ, ਊਠਾਂ ਨੂੰ ਪਾਉਂਦੇ ਖਲ ਵੇ, ਖਲ ਤਾਂ ਮੈਥੋਂ ਪਾਈ ਨਹੀਂ ਜਾਣੀ, ਉਹ ਮੈਨੂੰ ਕਮਲੀ ਦੇਣਗੇ ਕਰ ਵੇ, ਮੇਰਾ ਉੱਡੇ ਡੋਰੀਆ।
ਮਹਿਲਾਂ ਵਾਲੇ ਘਰ ਉਧਰ ਪੰਗਾ ਹੋਏ ਭਰਾ ਮੇਰਾ, ਛੱਡ ਛੱਡ ਬਾਪੂ, ਛੱਡ ਛੱਡ। ਓ ਬਾਪੂ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਆਓ ਆਓ, ਹਾਏ ਓ ਮੇਰਿਆ ਰੱਬਾ।
ਬਾਬੇ ਨੇ ਏਦਾਂ ਮਾਰੀਆਂ ਜਿੱਦਾਂ ਮੋਟਰ ਤੋਂ ਸਟਾਰਟਰ ਲਾਉਂਦਾ ਫੜਿਆ ਹੁੰਦਾ।
ਮੈਨੂੰ ਲੱਗਦਾ ਇਹਨੇ ਸੁਪਨੇ ਚ ਆਉਣਾ ਇਹਦੇ ਰਾਤ ਨੂੰ। ਆਓ ਸਾਹਮਣੇ ਨਜ਼ਾਰਾ ਵੱਖਰਾ, ਜਿਹਨੂੰ ਜਿਹਨੂੰ ਬਾਬਿਆਂ ਦਾ ਮੈਚ ਵਧੀਆ ਲੱਗਦਾ, ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਮਿੱਤਰੋ। ਆਓ ਸਾਹਮਣੇ ਬਾਬਿਆਂ ਦੀ ਖੇਡ ਕਬੱਡੀ ਦੇ ਵੱਖਰੇ ਨਜ਼ਾਰੇ ਨੇ। ਚੜ੍ਹਦੀ ਕਲਾ ਵਿੱਚ ਰਹਿਣ ਬਾਬੇ, ਸਾਡੇ ਵੱਡੇ ਬਜ਼ੁਰਗ ਨੇ। ਆਓ ਜੰਗੀਰਾ, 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 ਜੰਗੀਰਾ। ਆਓ ਜੰਗੀਰਾ, ਜੰਗੀਰਾ, ਜੰਗੀਰਾ।
ਜੰਗੀਰਾ।
ਏ ਜੰਗੀਰਾ। ਜੰਗੀਰਾ।
ਫੈਵੀਕੋਲ ਜੰਗੀਰਾ।
ਜੰਗੀਰਾ।
ਇਹ ਤਾੜੀ ਬਾਰੇ ਕੀ ਖਿਆਲ ਆ ਦਰਸ਼ਕ ਵੀਰਿਓ?
ਇਹ ਜੰਗੀਰਾ। ਵਾਹ ਓ
ਬਾਬਾ ਜੰਗੀਰਾ। ਸ਼ਾਮਾਂ ਨੂੰ ਮਾਰ। ਓਏ, ਓ ਬਸ।
ਬਾਬਾ, ਓਏ ਆਹ ਕਿਹੜਾ ਐਕਸ਼ਨ ਸੀ ਬਾਬਾ? ਗੱਡੀਆਂ ਬੈਕ ਭਿੜੀ ਜਾਂਦੀਆਂ। ਆਓ ਸਾਹਮਣੇ ਨਜ਼ਾਰਾ ਵੱਖਰਾ, ਪੈਂਦੀ ਹੋਈ ਰੇਡ, ਬੱਗਿਆ ਕਰ ਗੱਲ ਉਧਰਲੇ ਬੰਨੇ।
ਆਓ ਸਾਹਮਣੇ ਮੇਰੇ ਵੀਰੋ ਰੇਡ ਪੈ ਰਹੀ ਹੈ। ਫੇਰ ਦੇਖੀਏ ਵੀ ਤਿੰਨਾਂ ਦੇ ਵਿੱਚੋਂ ਇੱਕ ਪਾਸੇ ਜਦੋਂ ਚਪੇੜਾਂ ਚੱਲਣੀਆਂ, ਆਹ ਬਾਬਾ ਚਪੇੜਾਂ ਵਾਲਾ ਹੈ। ਹੁਣ ਦੇਖੀਏ, ਬੱਲੇ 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 ਬੱਲੇ, ਭੱਜ ਭੱਜ ਭੱਜ। ਉਹ ਰੇਡ ਲੈ ਲਾ, ਫੇਰ ਪਹਿਲਾਂ ਥਾਪੀ ਮਾਰ ਦਿੱਤੀ ਉਹਨੇ।
ਆਓ ਬੱਲੇ ਬੱਲੇ ਹੋ ਗਈ ਆ। ਇੱਕ ਹਿਸਾਬ ਲਾ ਵੀ ਮੰਗਿਆ, ਬਾਬਿਆਂ 'ਚ ਕਰੰਟ ਕਿੰਨਾ ਹੈ। ਦੇਖ ਕਿੱਦਾਂ ਦੌੜਦੇ, ਕਿੱਦਾਂ ਭੱਜਦੇ ਆ। ਇਹ ਪੁਰਾਣੀਆਂ ਖੁਰਾਕਾਂ ਖਾਧੀਆਂ, ਮੈਨੂੰ ਲੱਗਦਾ ਉਧਰੋਂ
ਬਾਬਾ ਗਾਨੀਆਂ ਵਾਲਾ ਆ ਗਿਆ, ਤਾੜੀਆਂ ਜ਼ੋਰਦਾਰ ਮਾਰ ਦਿਓ।
ਆ ਜਾ ਬਾਬਾ, ਆ ਜਾ ਗਾਨੀਆਂ ਵਾਲਿਆ, ਆ ਜਾ ਚੜ੍ਹਦੀਆਂ ਜਵਾਨੀਆਂ ਵਾਲਿਆ। ਜਗੀਰਿਆ ਲੱਗ ਇੱਕ ਵਾਰੀ ਫੇਰ ਇਹਨੂੰ, ਲੱਗ ਫੇਰ। ਆਹ ਸਾਹਮਣੇ ਅਰਨ ਵੇਖ ਯਾਰਾ, ਆਹ ਬੱਲੇ ਬੱਲੇ ਹੋਈ ਪਈ ਆ ਮੇਰੇ ਮਿੱਤਰੋ। ਇਹ 70 ਸਾਲੇ ਆ, ਇਹ 70 ਸਾਲੇ ਆ। ਆਇਓ ਮੇਰਿਆ ਰੱਬਾ, ਲੱਗਦਾ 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 ਬੱਗਿਆ ਟਰੱਕ ਥੱਲੇ ਮਰੂਤੀ ਆ ਗਈ ਲੱਗਦਾ, ਉਹ ਟਰੱਕ ਥੱਲੇ ਮਰੂਤੀ ਆ ਗਈ ਲੱਗਦਾ।
ਏ 70 ਸਾਲੇ ਐ।
ਆਹ ਤਾੜੀਆਂ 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 ਤਾੜੀਆਂ।
ਉਹ ਬਸ ਕਰ, ਬਾਬੇ ਦੇ ਰਗਾਂ 'ਚ ਗੋਡਾ ਹੀ ਦੇ ਖੜਿਆ।
ਮੈਨੂੰ ਲੱਗਦਾ ਥੱਲੇ ਪਿਆ ਬਾਬੇ ਨੂੰ ਥਾਪੀਆਂ ਦਿੰਦਾ ਜਿਵੇਂ ਸਿਆਣੀ ਬੁੜੀ ਮੱਝ ਚੋ ਕੇ ਦਿੰਦੀ ਹੁੰਦੀ, ਭਾਈ ਖਹਿੜਾ ਛੱਡ। ਆਹ ਸਾਹਮਣੇ ਤਾੜੀਆਂ ਮਾਰਦੇ ਇੱਕ ਵਾਰੀ ਫੇਰ। ਅਗਲੇ ਮੈਚ ਦੀਆਂ ਟੀਮਾਂ DAV kabaddi club Jalandhar ਤੇ ਬਾਬਾ ਜਵਾਹਰ ਦਾਸ ਕਬੱਡੀ ਕਲੱਬ ਭਾਗੋਵਾਲ। ਐਨ ਸਿਰੇ ਦਾ ਮੈਚ ਹੈ। ਆਹ ਪੁੱਠਾ ਪੰਗਾ ਲੈ ਲਿਆ ਜੱਟੀਏ ਅੱਜ ਬੋਕ ਦੇ ਸਿੰਗਾਂ ਨੂੰ ਹੱਥ ਪਾ ਕੇ। ਆਹ ਸੁੱਖੇ ਬਾਬੇ ਨੇ ਪਾਣੀ ਤੋਂ ਮੈਨੂੰ ਲੱਗਦਾ ਕਬੱਡੀ ਵਾਲਾ ਪੰਗਾ ਲੈ ਲਿਆ। ਕਾਲਕੜ ਸਾਹਿਬ ਵੇਖਿਓ ਜਰਾ, ਬੱਗਿਆ ਕਰੀ ਗੱਲ ਪੈਂਦੀ ਰੇਡ।
ਇਹ ਹੁਣ ਜਾਂ ਤੇ ਪਾਣੀ ਪੈਂਦਾ ਜਾਂ ਫਿਰ ਇਹਦਾ ਵੀ ਚੂਨਾ ਖਿੱਲਰਦਾ, ਅੱਜ ਪਤਾ ਲੱਗ ਜਾਣਾ ਖੇਡ ਮੈਦਾਨ ਦੇ ਅੰਦਰ। ਜਦੋਂ ਚੱਲੀਆਂ ਨਾ ਐਨ ਢੰਡ ਦੇ ਉੱਤੇ ਪਈਆਂ ਦੋ ਚਾਰ ਬਾਬੇ ਵੱਲੋਂ, ਤੇ ਫੇਰ ਮੇਰੇ ਵੀਰੋ ਲੋਕਾਂ ਦੇ ਵਿੱਚ ਪਤਾ ਲੱਗ ਜਾਣਾ ਵੀ ਇਹਨੇ ਕਹਿਣਾ ਚੂਨਾ ਪਾਣਾ ਹੀ ਸੌਖਾ ਵੀਰ ਜੀ, ਵਧੀਆ ਹੈ ਚੂਨਾ ਪਾਣਾ ਸੌਖਾ, ਕੌਡੀ ਵਾਲਾ ਕੰਮ ਬਾਹਲਾ ਔਖਾ ਹੈ। ਸੁੱਖੇ ਬਾਬੇ ਦੀ ਰੇਡ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ। ਇਹ ਰੱਖਦਾ ਧੌਣ ਦੇ ਉੱਤੇ ਹੱਥ, ਇਹ ਠਾ, ਇਹ ਠਾ, ਇਹ ਆ, ਇਹ ਆ, ਉਹ ਬਸ, ਉਹ ਬਸ, ਉਹ ਬਸ, ਉਹ ਬਸ, ਆ।
ਉਹ ਬਸ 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 ਬਸ, ਹੂਟਰ ਵੱਜ ਗਿਆ, ਹੂਟਰ, ਉਹ ਹੂਟਰ ਵੱਜ ਗਿਆ ਸੁੱਖਿਆ, ਹੂਟਰ ਵੱਜ ਗਿਆ। ਬੰਦਰਾ ਪੋਰਾ ਸ਼ਰਮ ਮੰਨ, ਓਏ ਹੂਟਰ ਵੱਜ ਗਿਆ।
ਆਏ ਆਏ ਆਏ,
ਆਏ ਓਏ ਰੱਬਾ ਮੇਰਿਆ।
ਇਹ ਵੀ ਲਹਿਰ 'ਚ ਹੀ ਲੱਗਦਾ ਅੱਜ ਬੂਟੇ ਭਾਜੀ।
ਕੋਈ ਨਹੀਂ, ਤੇ ਨਾ ਹੋਇਆ ਤੇ ਕਰ ਦਿਆਂਗੇ ਲਹਿਰ 'ਚ, ਕੋਈ ਗੱਲ ਨਹੀਂ। ਵੇਖੀ ਜਾ ਅੱਗੇ ਅੱਗੇ ਹੁੰਦਾ ਕਿ ਸੁੱਖਿਆ। ਇਹ ਹਾਸੇ ਖੇਡਦੀਆਂ ਨੇ, ਦਿਲ ਤੇ ਨਾ ਲਾ ਲਈ, ਪਾ ਦੇ ਜੋੜ ਜੋੜ ਕੇ ਮੱਲਾ। ਆਪਾਂ ਦੁਨੀਆ ਦਾ ਦਿਲ ਖੁਸ਼ ਕਰਨਾ ਰੰਧਾਵਿਆ, ਜਿਵੇਂ ਰੰਧਾਵਾ ਕਹਿੰਦਾ ਸੀ ਦਿਲ ਖੁਸ਼, ਸੰਗਤ ਖੁਸ਼, ਰੱਬ ਖੁਸ਼। ਬੱਗਿਆ ਕਰਦੇ ਗੱਲ।
ਲਓ ਸਰਜੀਤ ਬਾਬੇ ਦੀ ਮੇਰੇ ਵੀਰੋ ਕਬੱਡੀ ਪੈ ਰਹੀ ਹੈ, ਗੁੱਟ ਫੜ ਲਿਆ ਕਿ ਚੂੜੀਆਂ ਚੜਾਉਂਦਾ ਬੇਈਮਾਨ ਹੋ ਗਿਆ, ਮੇਰੀ ਬਾਂਹ ਨਾ ਛੱਡੇ ਬਣਜਾਰਾ। ਲਓ ਸੇਵਾ ਬਾਬਾ ਤੇ ਨਾਲ ਸਰਜੀਤ, ਦੋਨਾਂ ਮੱਲਾਂ ਦੀ ਟੱਕਰ, ਤਾੜੀ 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 ਤਾੜੀ। ਵਾਹ ਓਏ ਸੇਵਿਆ, ਐਨ ਕਹਿੰਦੇ ਸਿਰੇ ਦਾ ਜੱਫਾ ਮੇਰੇ ਵੀਰੋ ਖੇਡ ਮੈਦਾਨ ਦੇ ਅੰਦਰ ਲਾ ਦਿੱਤਾ।
ਗੱਲ ਵੱਖਰੀ ਹੋਈ ਪਈ ਐ। ਆ ਵੀ ਚੋਬਰ ਦੇ ਚਰਚੇ ਦਾ ਵੀ ਨਾਂ ਪੁੱਛ, ਕਾਲ ਕਰ ਪੁੱਛੋ ਜਰਾ। ਇਹ ਵੱਖਰੇ ਜਿਹੇ ਸਟਾਈਲ ਵਿੱਚ ਜਾਂਦਾ ਵੇਖੋ, ਇਹਦੀ ਤੋਰ ਹੀ ਐ ਜਿਵੇਂ ਪਾਥੀਆਂ ਦੇ ਕੁੱਕੜ ਦਾ ਜਿਹੜਾ ਮੈਨੂੰ ਲੱਗਦਾ ਕਾਂ ਤੁਰਦਾ, ਏਦਾਂ ਜੇ ਕਰਕੇ ਤੁਰਦਾ, ਪਰ ਇਹਦੀ ਖੇਡ ਵੱਖਰੀ ਆ। ਬੱਲੇ ਬੱਲੇ ਹੋ ਗਈ। ਇਹ ਫੇਰ ਪੰਗਾ ਬਾਬੇ ਨਾਲ। ਇਹ ਬਾਬੇ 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 ਬਾਬੇ, ਓਏ ਮੇਰੇ ਆਇਓ ਮੇਰਾ
ਏ ਓਏ ਆ ਨਹੀਂ ਲੰਘਣ ਦਿੰਦਾ ਅੱਜ। ਆ ਹੈ ਓਏ, ਇਹ ਤਾਂ ਘੋੜਾ ਘੋੜਾ ਖੇਡੀ ਜਾਂਦੇ ਆ ਓਏ।
ਆਇਓ ਮੇਰਾ ਰੱਬਾ।
ਵਾਹ, ਕਮਾਲ ਹੋਈ ਪਈ ਆ ਬਾਬਿਆਂ ਦੇ।
ਤਾੜੀਆਂ ਮਾਰਦੇ ਜੇ ਸਵਾਦ ਆ ਰਿਹਾ ਇਹ ਮੈਚ ਦਾ ਤੇ। ਕਿ ਜਦ ਸੌਣ ਮਹੀਨਾ ਚੜ੍ਹ ਜਾਂਦਾ, ਮੁੱਲ ਪੈਂਦਾ ਬੁੱਢੇ ਪਿੱਪਲਾਂ ਦਾ, ਚਿੱਟੀ ਦਾੜ੍ਹੀ ਵੇਖ ਨਾ ਘੂਰ ਬੀਬਾ, ਤਾਜ਼ਾ ਦਿਲ ਹੈ ਹਾਲੇ ਮਿੱਤਰਾਂ ਦਾ।
ਐਨ ਬਹਿ ਜਾ, ਬਹਿ ਜਾ ਹੋਈ ਪਈ ਐ, ਕੋਈ ਗੱਲ ਨਹੀਂ। ਬਾਬੇ ਖੇਡ ਵਧੀਆ ਰਹੇ ਨੇ ਕਾਲਕੜ ਸਾਹਿਬ, ਮਨੋਰੰਜਨ ਵੀ ਵਧੀਆ ਕਰ ਰਹੇ ਆ। ਬਾਬਾ ਨਾਨਕ ਦੀਆਂ ਉਮਰਾਂ ਵੱਡੀਆਂ ਕਰੇ। ਆਹ ਜੰਗੀਰੇ ਨਾਲ ਫੇਰ ਪੰਗਾ ਪੈ ਗਿਆ। ਆਹ ਜੰਗੀਰਾ, ਇਹ ਆ ਜੰਗੀਰਾ, ਜੰਗੀਰਾ। ਉਹ ਭਜਨ ਸ਼ਿਕਰੀ ਵਾਲਾ ਕਿਹੜੇ ਪਾਸੇ ਆ? ਭਜਨ ਢੇਰੀਆਂ ਤੇ ਆ, ਪਾਣੀ ਪੂਣੀ ਪੀ ਲਾ, ਨਹੀਂ ਤੈਨੂੰ ਇਹਨਾਂ ਨੇ ਪਿਆ ਹੀ ਦੇਣਾ ਹੈ। ਆਓ ਸਾਹਮਣੇ ਕਬੱਡੀ ਪੈ ਗਈ, ਬੱਗਿਆ ਕਰੀਂ ਗੱਲ।
ਲਓ ਫੇਰ ਵੇਖੀਏ ਸਾਹਮਣੇ ਮੇਰੇ ਵੀਰੋ ਕਬੱਡੀ ਪੈਣ ਜਾ ਰਹੀ ਹੈ। ਅਗਲੀ ਕਬੱਡੀ ਜਿਹੜੇ ਜਿਹੜੇ ਕਹਿੰਦੇ ਆ ਵੀ ਗਾਨੀਆਂ ਵਾਲੇ ਬਾਬੇ ਦੀ ਵੇਖਣੀ ਆ, ਉਹ ਤਾੜੀ ਮਾਰ ਕੇ ਦੱਸਿਓ ਜ਼ੋਰਦਾਰ ਇੱਕ ਵਾਰੀ। ਹਾਏ ਹਾਏ।
ਮੈਨੂੰ ਲੱਗਦਾ ਗਾਨੀ ਵਾਲੇ ਬਾਬੇ ਦੇ ਕੜੱਲਾ ਪਵਾਏਂਗਾ ਤੂੰ, ਹਟਦਾ ਨਹੀਂ, ਹਟਦਾ ਨਹੀਂ। ਆ ਜਾ ਬਾਬਾ, ਛਾ ਜਾ ਬਾਬਾ, ਸਿਰਾ ਕਰਵਾ ਜਾ ਬਾਬਾ, ਗਾਨੀ ਵਾਲਿਆ।
ਕੌਡੀਆਂ ਪਾ ਜਾ ਬਾਬਾ।
ਹੱਥਾਂ ਵਿੱਚ ਛੱਲੇ ਵੀ ਪਾਏ ਹੋਏ ਆ ਤੇ ਗਾਨੀ ਵਾਲੇ ਬਾਬੇ ਸ਼ਿਕਰੀ ਚ ਆਏ ਹੋਏ ਆ। ਆ ਜੰਗੀਰੇ ਦੇ ਜੱਫੇ ਵੀ ਕਹਿੰਦੇ ਦੁਨੀਆ 'ਚ ਵੱਡੇ ਨੇ, ਇਹਦੀਆਂ ਛਾਪਾਂ ਤਾਂ ਲਵਾ ਲੈਂਦੇ। ਆਓ ਸਾਹਮਣੇ ਪੈਂਦੀ ਹੋਈ ਰੇਡ ਕਾਲਕੜ ਸਾਹਿਬ।
ਇਹ ਜੰਗੀਰਾ ਬਾਬਾ ਜੇ ਤੂੰ ਲੱਗੇ ਨਾ ਤੇ ਸਵਾਦ ਆ ਜਾਣਾ ਇੱਕ ਵਾਰੀ। ਜਿਹੜੇ ਜਿਹੜਿਆਂ ਨੇ ਹੁਣ ਦੇਖੀਏ ਜਗੀਰੇ ਦੀ ਟੱਕਰ ਵੇਖਣੀ ਆ ਤੇ ਲੋਕਾਂ ਨੇ ਆਪ ਹੀ ਤਾੜੀਆਂ ਮਾਰ ਦੇਣੀਆਂ। ਹੋ ਬਾਬਾ ਜਗੀਰਿਆ ਮੋਹਰੇ। ਪਰ ਇਧਰ ਸੇਵਾ ਬਾਬਾ ਕਹਿੰਦਾ ਮੈਨੂੰ ਛੱਡੋ।
ਉਹ ਪਰੇ ਹੋ ਢੇਰੀਆਂ।
ਪਰੇ ਹੋ ਜਾਓ, ਪਰੇ ਹੋ ਜਾਓ, ਪਿੜ ਖੁੱਲ੍ਹਾ ਛੱਡ ਦਿਓ, ਬੱਬਰ ਸ਼ੇਰ ਆ ਗਿਆ ਈ।
ਉਹ ਢੇਰੀਆਂ, ਢੇਰੀਆਂ ਜਿਸ ਨੂੰ ਹਟ ਗਿਆ, ਪਰੇ, ਪਰੇ, ਪਰੇ। ਹਾਏ ਓ ਮੇਰੇ ਰੱਬਾ, ਹੂਟਰ ਵੱਜ ਗਿਆ ਬਾਬਾ, ਹੂਟਰ ਵੱਜ ਗਿਆ।
ਉਹ ਵੱਜ ਗਿਆ ਹੂਟਰ।
ਉਹ ਸ਼ੁਕਰ ਕਰ ਬਾਬਾ, ਤੇਰੀ ਹੂਟਰ ਜਾਨ ਛੁਡਾ ਦਿੰਦਾ। ਆ ਜਾ ਘਰੇ। ਓਏ ਆ ਜਾ, ਆ ਜਾ ਚੰਦਰੇ, ਆ ਜਾ, ਬਚ ਗਿਆ, ਬਚ ਗਿਆ। ਇਹ ਪਸਲੀਆਂ ਬਚਾ ਇਹਨਾਂ ਤੋਂ, ਪਸਲੀਆਂ ਬਚਾ। ਬਾਬਾ ਤੈਨੂੰ ਕੌਡੀ ਦਾ ਇਹ ਚਾਅ। ਵਾਹਿਗੁਰੂ ਮਿਹਰ ਕਰੇ। ਅਗਲੀ ਰੇਡ ਪੈ ਗਈ ਮਾਲਵਾ ਡਾਟ ਵਾਲਿਆ। ਆ ਮੈਚ ਦੇ ਵਿਊ ਵੇਖੀਂ ਕਿੰਨੇ ਕਿੰਨਾ ਗੱਲ ਚੱਲਦੀ ਐ। ਪਹਿਲਾਂ ਵੀ ਜਗੀਰੇ ਬਾਬੇ ਦਾ ਇੱਕ ਮੈਚ, ਉਹਦੇ ਵਿਊ ਬੜੇ ਮੈਂ ਦੇਖੇ। ਬਹੁਤ ਧੰਨਵਾਦ ਹੈ। ਉਹ ਸਿੱਕਰੀ ਵਾਲਿਓ, ਕੱਲੇ ਨਜ਼ਾਰੇ ਨਾ ਲਓ, ਪੈਸੇ ਪੂਸੇ ਵੀ ਦੇ ਦਿਓ ਬਾਬਿਆਂ ਨੂੰ। ਇਹ ਕਿਹੜਾ ਟਾਂਗੇ ਤੇ ਆਇਆ, ਜ਼ੋਰ ਇਹਨਾਂ ਦਾ ਬਹੁਤ ਲੱਗਦਾ। 100-50 ਨਾਲ ਕੋਈ ਫਰਕ ਨਹੀਂ ਪੈਂਦਾ। ਬੱਗਿਆ ਕਰਦੇ ਗੱਲ, ਪੈਂਦੀ ਰੇਡ।
ਲਓ ਸਾਹਮਣੇ ਮੇਰੇ ਵੀਰੋ ਆ ਗਿਆ ਜੀ ਭਜਨਾ ਸੀਕਰੀ ਵਾਲਾ, ਪਿੰਡ ਵਾਲਾ। ਹੁਣ ਦੇਖੀਏ ਵੀ ਪਾਣੀ ਪਿਆਉਂਦੇ ਆ ਜਾਂ ਫਿਰ ਚਾਹ ਛਕਾਉਂਦੇ ਆ ਸਾਹਮਣੇ ਵਾਲੇ ਬਾਬੇ ਜਗੀਰ ਭੁੱਲਰ ਹੋਣੀਂ। ਖੜ੍ਹ ਗਿਆ ਬਾਬਾ ਜਗੀਰਿਆ।
ਭਜਨਿਆ, ਮੈਂ ਇੱਕ ਗੱਲ ਤੈਨੂੰ ਕਹਿ ਦਿਆਂ, ਭਰਾ ਬਣ ਕੇ ਦੋ ਚਾਰ ਨੰਬਰ ਲੈ ਲਾ, ਨਹੀਂ ਜਵਾਕਾਂ ਨੇ ਰੋਟੀ ਨਹੀਂ ਦੇਣੀ ਸ਼ਾਮ ਨੂੰ। ਪਾਪਾ ਸਾਰੇ ਜੱਫੇ ਹੀ ਖਾਈ ਗਿਆ, ਪਾਪਾ ਉੱਥੇ ਜੱਫੇ ਹੀ ਖਾਈ ਗਿਆ, ਬਾਪੂ ਉੱਥੇ ਜੱਫੇ ਹੀ ਖਾਈ ਗਿਆ। ਆਓ ਸਾਹਮਣੇ ਮੇਰੇ ਮਿੱਤਰੋ, ਪਰ ਇਹ ਹਾਸਾ ਖੇਡਾ ਬੱਗਿਆ, ਦੁਨੀਆ ਨੂੰ ਕਹਿ ਦੇ, ਗੱਲ ਦਿਲ ਤੇ ਨਾ ਲਾਇਓ, ਗੱਲ ਦਿਲ ਤੇ ਨਾ ਲਾਇਓ।
ਦਿਲ ਤੇ ਨਾ ਲਾਇਓ। ਇਹ ਜਗੀਰਾ ਵੇਖ ਲੈ ਕਿੱਦਾਂ ਵੇਂਹਦਾ ਈ ਕਿਤੇ ਬਾਜ਼ ਵਾਂਗੂ। ਪਰ ਸਾਹਮਣੇ ਆਹੋ ਲੱਕ ਫੜਾ ਲਿਆ।
ਉਹ ਪਿਆਰ, ਹਾਏ, ਹਾਏ, ਉਹ ਬਾਬਾ ਪਿਆਰ ਨਾਲ, ਬਾਬਾ ਪਿਆਰ ਨਾਲ, ਬਾਬਾ ਪਿਆਰ ਨਾਲ, ਬਾਬਾ
ਉਹ ਬਸ ਕਰ ਬਾਬਾ, ਉਹਦੀ ਕੂਹਣੀ ਨਾ ਤੋੜ ਦੀਂ ਕਿਤੇ।
ਵਾਹ ਬਾਬਾ, ਵਾਹ।
ਮੁੜ ਕੇ ਉਹਨੇ ਕਹੀ ਵੀ ਵਾਹੁਣੀ ਕਿਤੇ।
ਹਾਂ, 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 ਬੱਲੇ ਤੇਰੇ ਬਾਬਾ। ਮੈਂ ਪਹਿਲਾਂ ਕਿਹਾ ਅੰਬਰ ਵੇਲ ਨਹੀਂ ਸੁੱਟੀ ਦੀ ਬਲਿਹਾਰੇ ਬੂਟੇ ਤੇ, ਪੁੱਤ ਕਿਸੇ ਦਾ ਨਸ਼ੇ ਨਾ ਲਾਈਏ ਸੁਲਪੇ ਸੂਟੇ ਤੇ। ਦੁੱਧ ਬੁੱਲਦੇ ਪੁੱਤ ਵਿਗੜਦੇ ਦੇਰ ਨਾਲ ਆਉਂਦੇ ਆ। ਬਹਿ ਕੇ ਵੇਖ ਜਵਾਨਾ ਬਾਬੇ,
ਬਾਬੇ ਕੌਡੀ ਪਾਉਂਦੇ ਆ, ਬਹਿ ਕੇ ਵੇਖ ਜਵਾਨਾ, ਬਾਬੇ ਕੌਡੀ ਪਾਉਂਦੇ ਆ। ਇਹ ਬਾਬਿਆ ਚਪੇੜਾਂ ਵਾਲਿਆ, ਇੱਕ ਵਾਰੀ ਮਾੜਾ ਜਿਹਾ ਮੋਹਰੇ ਹੋ ਇਹਦੇ ਵੀ, ਫਿਰ ਪਤਾ ਲੱਗੇ ਸ਼ਾਮਾਂ ਨੂੰ ਜਦੋਂ ਸੁੱਤਾ ਹੋਵੇ ਨਾ ਤੇ ਸਰਾਣੇ ਤੇ ਵੀ ਕੰਨ ਨਹੀਂ ਲੱਗਣਾ ਚਾਹੀਦਾ, ਇਹਦਾ ਪਤਾ ਲੱਗ ਜਾਏ।
ਬੱਗਿਆ ਕਿ ਹਿੰਦੀ ਫਿਲਮਾਂ 'ਚ ਪੁਰਾਣਾ ਐਕਟਰ ਸੀਗਾ, ਮੈਂ ਤੈਨੂੰ ਦੱਸੂਗਾ ਨਾਂ ਚੇਤੇ ਕਰਕੇ, ਉਹ ਵਰਗਾ ਲੱਗਦਾ ਮੈਨੂੰ। ਆਓ ਸਾਹਮਣੇ, ਆਓ ਬੱਲੇ ਬੱਲੇ, ਆਓ ਬੱਲੇ ਬੱਲੇ, ਬਾਬਾ ਮਿਹਰ ਕਰੇ, ਬਾਬਾ ਮਿਹਰ ਕਰੇ, ਬਾਬਾ ਮਿਹਰ ਕਰੇ, ਬਾਬਾ। ਆਇਓ ਰੱਬਾ ਮੇਰੇ, ਆਇਓ ਮੇਰੇ ਰੱਬਾ।
ਉਹ ਬਸ ਬਸ।
ਬਸ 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 ਬਸ।
ਹੁਣ ਕੁਛ ਨਹੀਂ ਡਿਆ ਪਿਆ ਤੂੰ ਤੇ ਚਪੇੜਾਂ ਵਾਲਾ ਆਖਿਆ ਤੇ।
ਹਾਂ, ਇਹਨਾਂ ਨੂੰ ਤਾਂ ਹੂਟਰ ਦਾ ਚਾਹੀਦਾ ਨਹੀਂ ਗਾ, ਇਹਨਾਂ ਨੂੰ ਕੌਡੀ ਮੈਨੂੰ ਲੱਗਦਾ ਮਿੰਟ ਵਾਲੀ ਚਾਹੀਦੀ ਹੈ।
ਇਹ ਖੁੱਲੇ ਟਾਈਮ ਵਾਲੇ ਆ।
ਹਾਂ, ਮਿੰਟ ਵਾਲੀ ਚਾਹੀਦੀ ਕੌਡੀ ਭਾਈ, ਜਿੱਦਾਂ ਬਾਬਿਆਂ ਦਾ ਸੁਭਾਅ ਹੈ, 30 ਸਕਿੰਟ ਨਹੀਂ ਚਾਹੀਦੇ ਇਹਨਾਂ ਨੂੰ, 1.5 ਮਿੰਟ ਦੀ ਕੌਡੀ ਚਾਹੀਦੀ। ਇੱਧਰ ਹੋਇਆ ਜੰਗੀਰਾ ਫੇਰ ਲੱਗ ਗਿਆ। ਅਗਲੇ ਮੈਚ ਦੀਆਂ ਟੀਮਾਂ ਡੀਏਵੀ ਕਬੱਡੀ ਕਲੱਬ ਜਲੰਧਰ ਤੇ ਬਾਬਾ ਜਵਾਹਰ ਦਾਸ। ਇਹਨੇ ਕਿੱਥੇ ਪੰਗਾ ਪੈ ਲਿਆ ਨੇ, ਐਵੇਂ ਲੱਸੀ ਵਾਲਾ ਥਾਂ ਬਣਾ ਲੈਣਾ। ਆਹ ਚੱਕ, ਆਹ ਚੱਕ, ਆਹ ਚੱਕ, ਆਹ ਚੱਕ, ਇਹ ਸੁੱਕਿਆ।
ਆਓ ਚੱਕ। ਸੁੱਖੇ ਬਾਬਾ, ਜਿਹੜੇ ਢੇਰੀਆਂ ਤੇ ਚੂਨਾ ਪਾਉਣਾ, ਵੇਖ ਕਿੰਨੀ ਕੁ ਦੂਰ ਲੱਗਦੀਆਂ।
ਇਹ ਆ ਗਿਆ, ਆ ਗਿਆ ਸੁੱਖਾ, ਆ ਗਿਆ ਸੁੱਖਾ, ਭੱਜ ਆ, ਭੱਜ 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 ਸੁੱਖਿਆ, ਭੱਜ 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 ਭੱਜ।
ਭੱਜ ਭੱਜ ਭੱਜ, ਹਾਏ ਮੇਰੇ ਰੱਬਾ, ਸੁੱਖੇ ਦੇ ਰੇਡੀਏਟਰ ਚੋਂ ਵੀ ਬੁਲਬੁਲੇ ਆਉਣ ਲੱਗੇ ਹੁਣ ਤੇ।
ਆਇਓ ਰੱਬਾ। ਸੁੱਖਿਆ, ਇਹ ਬਾਹਰ ਖੜੇ ਪਤਾ ਲੱਗਦਾ ਵੀ ਕੌਡੀ ਸੌਖੀ, ਹੁਣ ਪਤਾ ਲੱਗਦਾ ਨਾ ਕਿੱਦਾਂ ਦੀ ਕੌਡੀ ਹੈ, ਕਿਵੇਂ ਖੇਡੀ ਜਾਂਦੀ ਹੈ, ਕਿਵੇਂ ਪਲੇਅਰ ਖੇਡਦੇ ਆ। ਬਾਹਰ ਬੈਠ ਕੇ ਤੂੰ ਟਿੱਚਰਾਂ ਕਰਦਾ, ਟਿੱਚਰਾਂ ਕਰਨਾ ਮੇਰੀ ਬਿਮਾਰੀ ਹੁੰਦਾ, ਪਤਾ ਤੈਨੂੰ ਵੀ ਲੱਗ ਜਾਂਦਾ ਜੇ ਮੈਂ ਦਰਸ਼ਕ ਤੇ ਤੂੰ ਖਿਡਾਰੀ ਹੁੰਦਾ। ਅੱਜ ਉਹ ਗੱਲ ਬੱਗਿਆ ਢੋਕੀ ਆ ਸੁੱਖੇ ਤੇ ਰੇਡ ਪੈ ਗਈ ਤੇ ਕਰੀ ਸੋਹਣਿਆ ਗੱਲ।
ਲਓ ਬਾਬੇ ਸਰਜੀਤ ਦੀ ਕਬੱਡੀ ਹੈ, ਆਓ ਦੇਖ ਸਾਹਮਣੇ, ਕਹਿੰਦਾ ਉਹ ਲੱਗਿਆ ਤੇ ਪਰ ਫੌਜੀ ਜਦ ਛਡਾ ਦੇ ਜਾਨ ਉਹਦੀ, ਫੌਜੀ ਵੀ ਨਹੀਂ ਮੰਨਦਾ, ਇਹ ਵੀ ਅੜੀਆਂ ਕਰਦਾ ਅੱਜ। ਲਓ ਜਾਫੀਆਂ ਦੇ ਹਿੱਸੇ ਨੰਬਰ ਹੈ। ਮੈਂ ਮੁੱਕ ਗਿਆ ਮੇਰਾ ਖਿਆਲ।
ਮੈਚ ਨਹੀਂ ਮੁੱਕਿਆ, ਰੇਡਰਾਂ ਦੀ ਬੱਸ ਹੋ ਗਈ।
ਲਓ ਸਾਹਮਣੇ ਫੇਰ ਦੇਖੀਏ ਕਬੱਡੀ ਪੈਣ ਜਾ ਰਹੀ ਹੈ ਬਾਬੇ ਕੁਲਦੀਪ ਦੀ, ਤੇ ਆਓ ਦੇਖੀਏ ਨੰਬਰ ਲੈ ਕੇ ਵੀ ਆ ਗਿਆ ਗਾਨੀਆਂ ਵਾਲਾ ਬਾਬਾ।
ਅਸਲ ਮੇਂ ਨਾ ਗਾਨੀ ਵਾਲਾ ਬਾਬਾ ਆ ਜਾ ਬਾਬਾ। ਅਸਲ ਵਿੱਚ ਰੌਲਾ ਪਤਾ ਕੀ ਆ, ਜਿਹੜੇ ਜਾਫੀ ਬਾਹਲੇ ਤਜਰਬੇਕਾਰ ਆ ਤੇ ਦੂਜੇ ਨੇ ਜੇ ਛੱਡੀ ਛੁੱਡੀ ਆ ਫਿਰ ਚੱਕ ਲਏ ਹਥਿਆਰ ਲੱਗਦਾ। ਅਗਲੇ ਮੈਚ ਦੀਆਂ ਟੀਮਾਂ ਆ ਜਾਓ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ। ਆਓ ਸਾਹਮਣੇ ਮੈਨੂੰ ਕੁੜੀਏ ਬੁੱਢਣ ਨੇ ਜਾਣੀ ਨੀ ਮੇਰੀ ਖਾਧੀ ਖੁਰਾਕ ਪੁਰਾਣੀ, ਪਲ ਦੇ ਵਿੱਚ ਮੈਂ ਤੈਨੂੰ ਘੰਟਾ ਘਰ ਪਹੁੰਚਾਵਾਂ ਨੀ, ਤੂੰ ਬੈਠ ਬੁੜੇ ਦੇ ਤਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ, ਤੂੰ ਬੈਠ ਬੁੜੇ ਦੇ ਤਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ। ਆਹ ਗਾਨੀਆਂ ਵਾਲਾ ਬਾਬਾ ਵੀ ਹਿੱਟ ਹੋ ਗਿਆ, ਗਾਨੀਆਂ ਵਾਲਾ ਬਾਬਾ ਵੀ ਹਿੱਟ ਹੋ ਗਿਆ। ਆਓ ਸਾਹਮਣੇ ਪੈਂਦੀ ਹੋਈ ਰੇਡ, ਇਹ ਪਰੇ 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 ਜਾਂਦਾ ਕਿੱਧਰ ਨੂੰ ਹੈ? ਆਓ ਸਾਹਮਣੇ
ਇਹ ਜਾਂਦਾ ਜਾਨ ਛਡਾਉਂਦਾ ਹੁਣ ਤੇ। ਆਏ ਆਏ, ਉਹ ਤੇਰਾ ਨਖਰਾ ਗਾਨੀਆਂ ਵਾਲਿਆ, ਤੇਰਾ ਨਖਰਾ।
ਇੱਧਰ ਨੂੰ, ਇੱਧਰ ਨੂੰ ਬਾਬਾ।
ਏ ਭੱਜ ਲਾ, ਭੱਜ ਲਾ, ਇੱਧਰ ਹੀ। ਓ ਹੰਦੇ ਇੱਧਰ ਹੀ ਬਾਬਾ, ਇੱਧਰ ਹੀ।
ਪਰੇ, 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 ਸਾਹਮਣੇ। ਇਹ ਗਾਨੀ ਜਵਾਨੀ ਚ ਇੰਨੀਆਂ ਗਾਨੀਆਂ ਪਾਈ ਫਿਰਦਾ। ਇਹ ਬੁਢਾਪੇ ਬਾਰੇ ਇੰਨੀਆਂ ਗਾਨੀਆਂ ਪਾਈ ਫਿਰਦਾ, ਜਵਾਨੀ ਚ ਕੀ ਕਰਦਾ ਹੋਊ?
ਜੀ, ਨਾਲ ਦੇ ਕਹਿੰਦੇ ਜਿੱਥੇ ਡਿੱਗਾ ਇੱਥੇ ਕੀ ਬਹਿਣਾ, ਦਮ ਲੈ ਲੈ ਇੱਥੇ ਬਹਿ ਕੇ।
ਕੋਈ ਨਹੀਂ, ਨਾ ਦਵੇ ਉਹਨਾਂ ਨੇ ਬਾਜ ਦੇਣਾ ਇਹਨੂੰ।
ਕਹਿੰਦਾ ਬਹਿ ਜਾ ਕਿ ਮੈਨੂੰ ਕੁੜੀਏ ਬੁੱਢੜਾ ਨਾ ਜਾਣੀਂ, ਮੇਰੀ ਖਾਧੀ ਖੁਰਾਕ ਪੁਰਾਣੀ। ਜਿਹਨੂੰ ਇੱਕ ਵਾਰੀ ਲਾ ਦਾਂ ਜੱਫਾ, ਉਹ ਮੁੜ ਕੇ ਨਹੀਂ ਮੰਗਦਾ ਪਾਣੀ। ਇਹ ਆ ਹਾਏ।
ਉਧਰ ਜੱਫੇ, ਉਧਰ ਜੱਫੇ।
ਵਾਲਿਆ ਹੁਣ ਦੇਖੀਂ।
ਆ ਬੱਲੇ ਬੱਲੇ ਬੱਲੇ, ਇੱਕ ਵਾਰੀ ਜਿਹਨੂੰ ਜਿਹਨੂੰ ਮੈਚ ਵਧੀਆ ਲੱਗਦਾ, ਦਿਲੋਂ ਤਾੜੀ ਮਾਰ ਦਿਓ ਬਾਬਿਆਂ ਲਈ। ਬਾਬੇ ਸਿਰਾ ਕਰਾ ਗਏ ਆ, ਬਾਬੇ ਦੁਨੀਆ ਤੇ ਛਾ ਗਏ ਆ, ਸ਼ਿਕਰੀ ਦੇ ਵਿੱਚ ਆ ਗਏ ਆ। ਇਹ ਵੱਡੀਆਂ ਉਮਰਾਂ ਵਾਲੇ ਨੇ, ਇਹਨਾਂ ਦੀ ਖੇਡ ਨਿਆਰੀ ਆ, ਵਿੱਚ ਕਬੱਡੀ ਯਾਰ ਉਹਨਾਂ ਦੀ ਕਾਇਮ ਸਰਦਾਰੀ ਆ। ਭਜਨਿਆ, ਓਏ ਦੋ ਚਾਰ ਨੰਬਰ ਲੈ ਲਾ ਮੈਂਬਰਾ, ਦੋ ਚਾਰ ਨੰਬਰ ਲੈ ਲਾ ਮੈਂਬਰਾ, ਪਾ ਦੇ ਤਗੜਾ ਹੋ ਕੇ ਜੰਗੀਰਿਆ। ਇਹ ਪਿੰਡ ਵਾਲਾ ਜਾਂਦਾ ਕਿੱਧਰ ਨੂੰ, ਟੇਢੀ ਤੇ ਰੋਡਵੇਜ਼ ਦੀ ਬੱਸ ਵਾਂਗੂ ਵੇਖੋ ਕਿੱਧਰ ਨੂੰ ਤੁਰਿਆ। ਉਹ ਸਿੱਧਾ, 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 ਬੱਲੇ ਭਜਨਿਆ ਬੱਲੇ।
ਹਾਏ, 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 ਲੈ ਗਿਆ ਨੰਬਰ ਓਏ। ਉਹ ਨਹੀਂ ਹੋਇਆ ਭਾਈ ਨਾ ਬਾਰਸਾ ਦਾ। ਉਹ ਭਜਨ ਉਦਾਂ ਨਹੀਂ ਤੇ ਇਦਾਂ ਹੀ ਸਹੀ।
ਹਾਂ, ਭਜਨਾ ਕਹਿੰਦਾ ਐਂ ਸਹੀ। ਉਹ ਕਾਲ ਕੱਟ ਦੇ ਦੇ ਨੰਬਰ ਯਾਰ, ਕੁਛ ਨਹੀਂ ਹੁੰਦਾ। ਕਹਿ ਦੇ ਲੱਗ ਗਿਆ ਜੰਗੀਰਿਆ, ਤੂੰ ਹੀ ਮੰਨ ਜਾ। ਉਹ ਪਿੰਡ ਦਾ ਭਲਵਾਨ ਆ ਯਾਰ, ਮਾੜੀ ਮੋਟੀ ਰਹਿ ਜੂ। ਤਾੜੀਆਂ। ਸਰਦਾਰ ਜਸਵੀਰ ਸਿੰਘ ਜੀ ਰਾਜਾ ਐਮਐਲਏ ਸਾਹਿਬ, ਉਹਨਾਂ ਦਾ ਸਤਿਕਾਰ ਕਰਾਂਗੇ ਵੀ ਆਨੰਦ ਮਾਣ ਰਿਹਾ, ਬਾਬਿਆਂ ਦਾ ਮੈਚ ਹੈ। ਔਰ ਨਾਲ ਸਾਡੇ ਹਰ ਅਵਤਾਰ ਸਿੰਘ ਜੀ ਸਤਿਕਾਰਯੋਗ ਨੇ, ਸੰਦੀਪ ਸਿੰਘ ਜੀ ਸਿੱਕਰੀ ਸਾਡੇ ਹਲਕਾ ਇੰਚਾਰਜ ਕਹਿੰਦੇ ਸ਼ਾਮ 84 ਤੋਂ, ਇਹ ਸਾਰਿਆਂ ਦਾ ਸਤਿਕਾਰ ਹੈ। ਧਾਮੀ ਸਾਹਿਬ,
ਇਹ ਆ ਜਾਓ, ਗਾਨੀਆਂ ਵਾਲਾ ਆ ਜਾਣਾ ਫੇਰ।
ਗਾਨੀ ਵਾਲੇ ਨੂੰ ਲਿਆ ਇੱਧਰ, ਆ ਜਾ ਗਾਨੀ ਵਾਲਿਆ, ਤੇਰੀਆਂ ਕਲੱਚ ਪਲੇਟਾਂ ਦਾ ਧੂੰਆਂ ਨਿਕਲਦਾ ਵੇਖਣਾ। ਆ ਯਾਰ, ਇਹਨੂੰ ਪੀ ਲਿਆ ਪਾਣੀ। ਮੈਂ ਲੱਗਦਾ ਹੁਣ ਦੂਜਾ ਪਾਣੀ ਤੇ ਹੋ ਗਿਆ ਭਾਈ, ਮੈਂ ਤਾਂ ਪਾਣੀ
ਗੁਰਜੀਤ ਬਾਬਾ, ਗਾਨੀਆਂ ਵਾਲੇ ਦੀ ਕੌਡੀ ਪਾਉਣੀ ਯਾਰ।
ਇੱਕ ਗੱਲ ਪੱਕੀ ਆ, ਕਾਲਕੜ ਬਾਬਿਆਂ ਨੇ ਲੋਕਾਂ ਦੇ ਦਿਲ ਖੁਸ਼ ਕਰਤੇ ਆ ਤੇ ਦਿਲ ਖੁਸ਼ ਕਰਤਾ, ਰੱਬ ਖੁਸ਼ ਹੋ ਗਿਆ। ਸਾਡੇ ਵੀ ਕਈ ਵਾਰੀ ਬੋਲ ਉਦਾਂ ਦੇ ਆ, ਪਰ ਇਹ ਹਾਸੇ ਖੇਡੇ ਵਾਲੇ ਆ, ਦਿਲ ਤੇ ਨਾ ਲਾਇਓ, ਬਾਬੇ ਜਿਉਂਦੇ ਵਸਦੇ ਰਹਿਣ। ਇਧਰਲੇ ਬੰਨੇ ਬਾਬੇ ਨੇ ਸਿਰਾ ਕਰਵਾਤਾ, ਗੁੱਟ ਫੜ ਲਾਈ ਹੋਈ ਕੈਂਚੀ, ਐਨ ਕਹਿੰਦੇ ਜਿੰਦਾ ਲਾਤਾ। ਉਹ ਜਿੰਦਰਾ ਜੰਗਾਲ ਖਾ ਗਿਆ, ਕੁੰਜੀ ਲੈ ਗਿਆ ਦਿਲਾਂ ਦਾ ਜਾਨੀ। ਉਹ ਗੱਲ ਹੋਈ ਪਈ ਆ। ਅਗਲੇ ਮੈਚ ਦੀਆਂ ਟੀਮਾਂ ਡੀਏਵੀ ਕਬੱਡੀ ਕਲੱਬ ਜਲੰਧਰ ਤੇ ਭਾਗੋਵਾਲ ਸੂਸਾਂ ਦੀ ਟੀਮ ਦੇ ਖਿਡਾਰੀ ਆ ਜਾਣ। ਚੱਲ ਸੁੱਖਿਆ, ਤੂੰ ਨਹੀਂ ਚਾਰਾਂ ਟੂਰਨਾਮੈਂਟਾਂ ਤੇ ਕਲੀ ਪਾਉਂਦਾ। ਚੱਲ, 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 ਪਾ ਦੇ ਕਬੱਡੀਆਂ ਜੋਰ ਜੋਰ ਕੇ ਬੱਗਿਆ, ਕਰ ਗੱਲ ਸਾਹਮਣੇ।
ਇਹਦੀ ਕਲੀ ਹੁਣ ਖਿੱਲਰੀ ਲਾਊ। ਇਹ ਸਾਹਮਣੇ ਦੇਖੀਂ ਇਹਦੀ ਸੁੱਖਾ, ਅਗਲੇ ਮੈਚ ਬੜੇ ਤਗੜੇ ਆ, ਉਸ ਹਿਸਾਬ ਨਾਲ ਦੇਖੀਂ ਕਿਤੇ ਪੱਟਾਂ ਨੂੰ ਕੜੱਲ ਨਾ ਪਵਾ ਕੇ ਬਹਿ ਜੀਂ ਕਿਤੇ। ਇਹ ਆਏ ਹਾਏ, ਸੁੱਖਿਆ ਭੱਜ ਲਾ ਓਏ, ਭੱਜ ਲਾ, ਹੰਦੇ ਬੜੀ ਦੂਰ ਆ।
ਹਾਂ, ਹਾਂ, ਬੱਗੇ ਨੇ ਗੱਲ ਕੀਤੀ ਭਰਾਵਾ, ਕਾਲ ਕੱਢ ਸਕੇ। ਮੈਚ ਚੱਲਦਾ ਸੀਗਾ ਮੁੰਡਿਆਂ ਦੀ ਟੀਮ ਤੇ ਇੱਕ ਪੁਰਾਣਾ ਬਜ਼ੁਰਗ ਕਹਿੰਦਾ, ਮੈਨੂੰ ਬੜਾ ਤਜਰਬਾ, ਮੈਨੂੰ ਖਿਡਾਓ, ਮੈਂ ਜੱਫੇ ਲਾ ਦੂੰਗਾ। ਚਾਰ ਪੰਜ ਕੌਡੀਆਂ ਪਈਆਂ ਤੇ ਉਹਨੇ ਛੇਵੀਂ ਕੌਡੀ ਤੇ ਜੱਫਾ ਲਾਤਾ। ਜੱਫਾ ਲਾਤਾ ਤੇ ਥੱਲੇ ਬਾਬੇ ਨੂੰ ਜਦੋਂ ਕਹਿੰਦੇ, ਯਾਰ ਬਾਬਾ ਰੈਫਰੀ ਸੀਟੀਆਂ ਮਾਰੀ ਜਾਵੇ, ਬਾਬਾ ਛੱਡੇ ਨਾ। ਉਹ ਕਹਿੰਦਾ, ਛੱਡਾਂ ਕੀ ਪਤੰਦਰੋ, ਮੇਰੇ ਕੜੱਲ ਪੈ ਗਈ, ਮੇਰੀ ਇੱਕ ਲੱਤਾਂ, ਇਹਦੀ ਕੈਂਚੀ ਮੇਰੀਆਂ ਲੱਤਾਂ ਚੋਂ ਕੱਢੋ। ਆਓ ਸਾਹਮਣੇ ਗਾਨੀਆਂ ਵਾਲਾ, ਚੜ੍ਹਦੀਆਂ ਜਵਾਨੀਆਂ ਵਾਲਾ, ਇਹ ਬਾਬੇ ਨੇ ਵੀ ਸਿਰਾ ਲਾਤਾ। ਜਿੱਤ ਹਾਰ ਗੱਲ ਵੱਖਰੀ ਆ, ਚਿੱਤ ਖੁਸ਼ ਕਰਤੇ ਗਾਨੀਆਂ ਵਾਲੇ ਬਾਬੇ ਨੇ, ਚਿੱਤ ਖੁਸ਼ ਕਰਤੇ ਗਾਨੀਆਂ ਵਾਲੇ ਬਾਬੇ ਨੇ। ਆਹ ਬੱਲੇ ਬੱਲੇ, ਹਾਏ ਮੇਰਾ ਰੱਬਾ, ਹਾਏ ਮੇਰਾ ਰੱਬਾ, ਹਾਏ ਮੇਰਾ ਬਾਬਾ, ਬਾਬਾ ਪਿਆਰ ਨਾਲ, ਪਿਆਰ ਨਾਲ।
ਓਏ ਇਹਨੂੰ ਨਹੀਂ ਲੰਘਣ ਦਿੰਦੇ, ਛੜੇ ਜੇਠ ਨੂੰ ਲੱਸੀ ਨਹੀਂ ਦੇਣੀ, ਦਿਓਰ ਭਾਵੇਂ ਮੱਝ ਚੁੰਘ ਜੇ।
ਹਾਏ ਓ ਰੱਬਾ ਮੇਰਿਆ, ਉਹਦਾ ਖਹਿੜਾ ਛਡਾਓ ਮੇਰੇ, ਉਹ ਛੱਡ।
ਉਹ ਬੱਸ ਕਰ, ਉਹਦੇ ਪਾਇਆ ਵੀ ਮੱਚ ਵਾਲਾ ਹੀ ਆ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਪਰ ਇੱਥੇ ਇਹ ਵੇਖੋ ਐਮਐਲਏ ਸਾਹਿਬ, ਬੰਦੇ ਦੀਆਂ 206 ਹੱਡੀਆਂ ਹੁੰਦੀਆਂ ਨੇ, ਐਕਸਰਾ ਕਰਾਉਣ ਦੀ ਲੋੜ ਨਹੀਂ, ਸਾਰੀਆਂ ਦੀਂਹਦੀਆਂ। ਆਓ ਬੱਲੇ ਬੱਲੇ ਹੋਈ ਪਈ ਆ ਨਾਗ, ਬੱਲੇ ਬੱਲੇ ਹੋਈ ਪਈ ਆ। ਬੱਗਿਆ ਚੱਕ ਲਾ ਮਾਈਕ, ਕਰਦੇ ਗੱਲ।
ਲਓ ਫੇਰ ਦੇਖੀਏ ਵੀ ਸਾਹਮਣੇ ਮਾਝੇ ਵਾਲਾ ਬਾਬਾ, ਫੇਰ ਦੇਖੀਏ ਆਪੋ ਸਾਹਮਣੇ ਟੱਕਰ ਹੋ ਗਈ ਹੈ ਤੇ ਨੰਬਰ ਮੇਰੇ ਵੀਰੋ ਰੇਡਰ ਦੇ ਹਿੱਸੇ ਜਾ ਜੁੜਿਆ ਹੈ। 14.5, 15 ਕਹਿ ਕੇ ਕਹਿੰਦਾ 21 ਨੰਬਰ ਖੜਾ ਦੇ, ਬੱਸ ਕਦੋਂ ਕਰਾਉਣੀ ਹੈ? ਹੁਣ ਰੇਡਰ ਇੱਧਰ, ਸਾਰਿਆਂ ਦੀਆਂ ਜੀਭਾਂ ਬਾਹਰ ਹੈ।
ਮੈਚ ਦੀ ਬੱਸ ਕਰਾ ਦਿਓ, ਰੇਡਰਾਂ ਦੀ ਬੱਸ ਹੋ ਗਈ। ਬੱਸ ਕਰੋ ਯਾਰ। ਆਓ ਮੇਰੀ ਬੇਨਤੀ ਆ।
ਭਜਨੇ ਬਾਬੇ ਦੀ ਇੱਕ ਕਬੱਡੀ ਪਵਾ ਦਿਓ।
ਪੰਜ ਕੁ ਪਵਾ ਲਾ, ਪੰਜ ਕਬੱਡੀਆਂ, ਕੋਈ ਗੱਲ ਨਹੀਂ, ਟੀਮਾਂ ਆ ਜਾਣ, ਟੀਮਾਂ ਆ ਜਾਣ।
ਭਾਜੀ, ਪੰਜ, ਪੰਜ।
ਜਲਦੀ ਨਾਲ ਮੇਰੀ ਬੇਨਤੀ, ਕਿਰਪਾ ਕਰਕੇ। ਮੇਰੀ ਬੇਨਤੀ, ਆਪਾਂ ਨੂੰ ਜਿੱਤ ਹਾਰ ਨਹੀਂ ਕਹਿਣਾ, ਦੋਵਾਂ ਟੀਮਾਂ ਨੂੰ ਬੱਗਿਆ ਜੇਤੂ ਹੀ ਕਹਿਣਾ ਹੈ। ਆਹ ਬਜ਼ੁਰਗਾਂ ਦਾ ਧੰਨਵਾਦ ਹੈ, ਸਾਡੇ ਵੱਡੇ ਨੇ, ਵੱਡਿਆਂ ਦਾ ਸਤਿਕਾਰ। ਭਜਨਾ ਸ਼ਿਕਰੀ ਵਾਲਾ, ਭਜਨਾ, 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 ਭਾਜਾ, ਭਾਜਾ, ਭਾਜਾ।
ਭਜਨਿਆ ਗੁੱਸਾ ਨਾ ਕਰੀਂ, ਪਰ ਤੇਰੇ ਨਾਂ 'ਚ ਕੱਲਾ ਹੀ ਆ ਭੱਜਣਾ, ਬਾਕੀ ਨਹੀਂ ਕਿਸੇ ਕੰਮ ਦਾ।
ਉਹ ਵੇਖੋ, ਭਜਨ ਨੂੰ ਛਡਾਓ ਯਾਰ, ਪੈ ਗਈਆਂ ਸਾਧੂ ਜੱਫੀਆਂ।
ਐਦਾਂ ਜੱਫੀਆਂ ਪਾਈਆਂ ਜਿੱਦਾਂ ਏਅਰਪੋਰਟ ਤੇ ਕੁੜਮਣੀਆਂ ਕੁੜਮਣੀਆਂ ਮਿਲਣੀ ਕਰਦੀਆਂ।
ਹਾਂ।
ਬੱਸ ਕਰ, ਹੁਣ ਘਰ ਛੱਡ ਕੇ ਆਉਣਾ।
ਬੱਲੇ।